ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਕੁਝ ਇਸ ਤਰ੍ਹਾਂ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਰੱਬ ਦੀ ਨਿਗਾਹ ਤੋਂ ਕੋਈ ਵੀ ਚੀਜ਼ ਬਚੀ ਨਹੀਂ ਰਹਿੰਦੀ, ਉਸੇ ਤਰ੍ਹਾਂ ਅੱਜ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਜਿਹੜੀ ਘਟਨਾ ਵਾਪਰਦੀ ਹੈ ਉਹ 'ਚ ਵੀ ਕੁਝ ਇਸੇ ਤਰ੍ਹਾਂ ਹੁੰਦਾ ਹੈ। ਘਟਨਾ ਵਾਪਰਦੀ ਹੈ ਜਨਵਰੀ ਮਹੀਨੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉਸ ਘਟਨਾ ਦੇ ਵਿੱਚ ਇੱਕ ਇਨਸਾਨ ਦੂਜੇ ਇਨਸਾਨ ਦਾ ਕਤਲ ਕਰਦਾ ਹੈ। ਤੇ ਇਹ ਜਦੋਂ ਕਤਲ ਕਰ ਰਿਹਾ ਤਾਂ ਇੱਕ ਤੀਜਾ ਇਨਸਾਨ ਇਹ ਸਾਰਾ ਕਤਲ ਜੋ ਹੋ ਰਿਹਾ ਹੈ ਇਹਨੂੰ ਵੀਡੀਓ ਦੇ ਵਿੱਚ ਰਿਕਾਰਡ ਕਰ ਲੈਂਦਾ। ਤਾਂ ਹੁਣ ਇਹਦੇ ਵਿੱਚ ਇੱਕ ਦਿਲਚਸਪ ਗੱਲ ਇਹ ਹੁੰਦੀ ਹੈ ਕਿ ਜਿਹੜਾ ਕਤਲ ਕਰ ਰਿਹਾ ਉਹਨੂੰ ਤਾਂ ਪਤਾ ਹੀ ਕੀ ਹੋਣਾ ਸੀ ਕਿ ਮੇਰੀ ਰਿਕਾਰਡਿੰਗ ਹੋ ਰਹੀ ਹੈ, ਤੇ ਜਿਹੜਾ ਵੀਡੀਓ ਰਿਕਾਰਡਿੰਗ ਕਰ ਰਿਹਾ ਸੀ ਉਸ ਨੂੰ ਵੀ ਨਹੀਂ ਪਤਾ ਲੱਗਦਾ ਕਿ ਮੈਂ ਇੱਕ ਕਤਲ ਦੀ ਰਿਕਾਰਡਿੰਗ ਕਰ ਰਹੀ ਹਾਂ, ਜਦੋਂ ਤੱਕ ਉਹ ਕਤਲ ਲੋਕਾਂ ਤੱਕ ਸਾਹਮਣੇ ਆ ਨਹੀਂ ਜਾਂਦਾ, ਮੈਂ ਕਿ ਜਦੋਂ ਤੱਕ ਇੱਕ ਮੌਤ ਦੀ ਖਬਰ ਨਹੀਂ ਲੋਕਾਂ ਤੱਕ ਪਹੁੰਚ ਜਾਂਦੀ। ਫਿਰ ਉਸ ਔਰਤ ਨੂੰ ਇੱਕ ਔਰਤ ਰਿਕਾਰਡ ਕਰਨ ਲੱਗਦੀ ਹੁੰਦੀ ਹੈ, ਉਹਨੂੰ ਫਿਰ ਪਤਾ ਲੱਗਦਾ ਕਿ ਮੈਂ ਇੱਕ ਕਤਲ ਦੀ ਵੀਡੀਓ ਰਿਕਾਰਡ ਕਰ ਰਹੀ ਹੈ। ਕੀ ਸੀ ਮਾਮਲਾ, ਕੀ ਕੌਣ ਮਰਿਆ, ਕਿਹਨੇ ਮਾਰਿਆ ਤੇ ਕਿਹਨੇ ਰਿਕਾਰਡਿੰਗ ਕੀਤੀ, ਇਹੀ ਸਾਰੀ ਗੱਲਬਾਤ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ ਬਹੁਤ ਬਹੁਤ, ਕਿਉਂਕਿ ਤੁਸੀਂ ਵੀਡੀਓਜ਼ ਨੂੰ ਦੇਖ ਰਹੇ ਹੋ, ਪਿਆਰ ਦੇ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ ਤੇ ਕਮੈਂਟ ਕਰਕੇ ਤਾਂ ਤੁਸੀਂ ਆਪਣੇ ਵਧੀਆ ਵਧੀਆ ਵਿਚਾਰ ਸਾਨੂੰ ਦੱਸ ਰਹੇ ਹੋ। ਤੇ ਜੇ ਪਹਿਲਾਂ ਵੀ ਮੈਂ ਕਹਿਣਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜੇ ਤੁਹਾਨੂੰ ਕਿਤੇ ਲੱਗਦਾ ਕਿ ਸਾਡੇ ਵੱਲੋਂ ਕੋਈ ਵੀਡੀਓ ਦੇ ਵਿੱਚ ਗਲਤੀ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਦੱਸਿਓ, ਅੱਗੇ ਤੋਂ ਉਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੀ ਗੋਆ ਦੇ ਵਿੱਚ। ਗੋਆ ਦੇ ਵਿੱਚ ਸਾਊਥ ਗੋਆ ਜਗ੍ਹਾ ਆ। ਸਾਊਥ ਗੋਆ ਬਹੁਤ ਖੂਬਸੂਰਤ ਜਗ੍ਹਾ ਸਾਰੀ ਉਹ, ਜਿੰਨਾ ਵੀ ਸਾਊਥ ਗੋਆ ਦਾ ਏਰੀਆ ਆ। ਤੇ ਉੱਥੇ ਹੀ ਇੱਕ ਬੀਚ ਆ, ਰਾਜਬਾਗ ਬੀਚ। ਉਹ ਬੀਚ ਵੀ ਬਹੁਤ ਸੋਹਣਾ ਹੈ। ਉੱਥੇ ਜਿਹੜੇ ਸਾਊਥ ਗੋਆ ਆ ਉਹਦੇ ਵਿੱਚ ਕਾਫੀ ਜ਼ਿਆਦਾ ਬੀਚਸ ਨੇ ਇੱਦਾਂ ਦੇ, ਤੇ ਉਹਨਾਂ ਦੇ ਵਿੱਚੋਂ ਇੱਕ ਹੀ ਹੈ ਇਹ ਰਾਜਬਾਗ ਬੀਚ। ਹੁਣ ਇਸ ਬੀਚ ਦੇ ਉੱਤੇ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਕਤਲ ਹੁੰਦਾ, ਤੇ ਉਹ ਕਤਲ ਕੁਛ ਇਸ ਤਰ੍ਹਾਂ ਸੀਗਾ ਕਿ ਉਹਦੀ ਰਿਕਾਰਡਿੰਗ ਵੀ ਹੋਈ ਸੀ। ਸਮਾਂ ਸੀਗਾ ਤਿੰਨ ਵੱਜ ਕੇ ਪੰਤਾਲੀ ਮਿੰਟ ਦਾ ਸ਼ਾਮ ਦਾ। ਉੱਥੇ ਕਾਫੀ ਜ਼ਿਆਦਾ ਲੋਕ ਘੁੰਮ ਫਿਰ ਰਹੇ ਸੀਗੇ, ਕਾਫੀ ਜ਼ਿਆਦਾ ਟੂਰਿਸਟ ਆਏ ਹੋਏ ਸੀਗੇ ਜਿਹੜੇ ਬੀਚ ਦੇ ਉੱਤੇ ਘੁੰਮ ਰਹੇ ਸੀ। ਉਹਨਾਂ ਦੇ ਵਿੱਚੋਂ ਸੀਗਾ ਇੱਕ ਕਪਲ, ਜਿਹੜੀ ਇੱਕ ਲੜਕਾ ਤੇ ਇੱਕ ਲੜਕੀ ਦੋਨੋਂ ਉੱਥੇ ਘੁੰਮਣ ਫਿਰਨ ਦੇ ਲਈ ਆਏ ਸੀਗੇ। ਹੁਣ ਉੱਥੇ ਹੀ ਬੀਚ ਦੇ ਨੇੜੇ ਅਪਾਰਟਮੈਂਟਸ ਬਣੇ ਹੋਏ ਆ। ਹੁਣ ਜਿਹੜੇ ਅਪਾਰਟਮੈਂਟਸ ਨੇ ਇਹ ਲੋਕਲ ਲੋਕ ਨੇ ਜਿਹੜੇ ਗੋਆ ਦੇ, ਉਹਨਾਂ ਦੇ ਬਣਾਏ ਹੋਏ ਨੇ। ਉਹ ਅਪਾਰਟਮੈਂਟਸ ਇੱਦਾਂ ਘਰ ਵਗੈਰਾ ਬਣਾ ਲੈਂਦੇ ਆ ਬੀਚ ਦੇ ਕਿਨਾਰੇ ਤੇ, ਤੇ ਉਹਨਾਂ ਨੂੰ ਫਿਰ ਟੂਰਿਸਟ ਜਿਹੜੇ ਆਉਂਦੇ ਆ ਉਹਨਾਂ ਨੂੰ ਕਿਰਾਏ ਤੇ ਦੇ ਦਿੰਦੇ ਨੇ। ਇਸੇ ਤਰ੍ਹਾਂ ਉਹ ਇੱਕ ਅਪਾਰਟਮੈਂਟ ਉੱਥੇ ਰਾਜਬਾਗ ਦੇ ਬੀਚ ਦੇ ਨਾਲ ਸੀਗਾ। ਉਸ ਅਪਾਰਟਮੈਂਟ ਨੂੰ ਇੱਕ ਕਿਸੇ ਨੇ ਕਿਰਾਏ 'ਤੇ ਦਿੱਤਾ ਹੋਇਆ ਸੀ, ਤੇ ਉਸ ਕਿਰਾਏ ਦੇ ਉੱਤੇ ਇੱਕ ਉੱਥੇ ਇੱਕ ਔਰਤ ਸੀਗੀ ਅਪਾਰਟਮੈਂਟ ਦੇ ਵਿੱਚ ਆਈ ਹੋਈ ਉੱਥੇ।
ਤੇ ਉਹ ਔਰਤ ਆਪਣੀ ਜਿਹੜੀ ਖਿੜਕੀ ਸੀ ਉਹਦੇ ਵਿੱਚ ਖੜੀ ਜਿਹੜਾ ਵੀ ਬੀਚ ਦਾ ਨਜ਼ਾਰਾ ਦੇਖ ਰਹੀ ਸੀ, ਬੀਚ ਦੇਖ ਰਹੀ ਸੀ, ਇੰਜੋਏ ਕਰ ਰਹੀ ਸੀ ਆਪਣੀ ਦੁਪਹਿਰ ਨੂੰ ਜਾਂ ਆਪਾਂ ਕਹਿ ਦਈਏ ਸ਼ਾਮ ਨੂੰ, ਸ਼ਾਮ ਦਾ ਵੇਲਾ ਹੋ ਰਿਹਾ ਸੀਗਾ, ਤਾਂ ਉਹ ਇੰਜੋਏ ਕਰ ਰਹੀ ਸੀ। ਤੇ ਹੁਣ ਉੱਧਰ ਦੂਜੇ ਪਾਸੇ ਬੀਚ ਦੇ ਉੱਤੇ ਇੱਕ ਜਿਹੜਾ ਜੋੜਾ ਆ, ਲੜਕਾ ਲੜਕੀ ਨੇ, ਉਹ ਦੋਨੋਂ ਘੁੰਮ ਰਹੇ ਸੀਗੇ। ਹੁਣ ਉਹ ਘੁੰਮਦੇ ਘੁੰਮਦੇ ਕੀ ਕਰਦੇ ਆ, ਥੋੜ੍ਹਾ ਜਿਹਾ ਬੀਚ ਤੋਂ ਸਾਈਡ ਤੇ ਨੂੰ ਚਲੇ ਜਾਂਦੇ ਆ। ਸ਼ਾਇਦ ਜਿੱਥੇ ਲੋਕ ਆਮ ਲੋਕ ਹੁੰਦੇ ਆ, ਜਿੱਥੇ ਰੇਤ ਹੁੰਦੀ ਆ, ਉੱਥੋਂ ਥੋੜ੍ਹਾ ਜਿਹਾ ਸਾਈਡ ਤੇ ਚਟਾਨਾਂ ਵੱਲ ਨੂੰ ਚਲੇ ਜਾਂਦੇ ਨੇ। ਕਾਫੀ ਵੱਡੇ ਵੱਡੇ ਪੱਥਰ ਤੇ ਚਟਾਨਾਂ ਪਈਆਂ ਹੁੰਦੀਆਂ ਨੇ, ਉੱਥੇ ਅਕਸਰ ਲੋਕ ਘੱਟ ਹੀ ਜਾਂਦੇ ਹੁੰਦੇ ਆ ਤੇ ਜ਼ਿਆਦਾ ਲੋਕ ਬੀਚ ਤੇ ਤੇ ਆਮ ਲੋਕ ਖੇਡਦੇ ਕਰਦੇ ਆ ਜਾਂ ਇੰਜੋਏ ਕਰਦੇ ਆ, ਉੱਥੇ ਹੀ ਰਹਿੰਦੇ ਆ। ਤੇ ਉਹ ਦੋਨੋਂ ਜਾਣੇ ਸਾਈਡ ਤੇ ਚਲੇ ਜਾਂਦੇ ਆ। ਇੱਕ ਔਰਤ ਜਿਹੜੀ ਅਪਾਰਟਮੈਂਟ ਦੇ ਵਿੱਚ ਖੜੀ ਸੀਗੀ, ਉਹ ਨਾਲ ਨਾਲ ਜਿਹੜਾ ਦੇਖ ਰਹੀ ਸੀ ਨਜ਼ਾਰਾ ਤੇ ਉਹਦੀ ਨਾਲ ਨਾਲ ਵੀਡੀਓ ਬਣਾ ਰਹੀ ਸੀ। ਹੁਣ ਉਹਦੇ ਮਨ ਦੇ ਵਿੱਚ ਆਇਆ ਕਿ ਮੈਂ ਇੰਨਾ ਸੋਹਣਾ ਵਿਊ ਆ, ਇਹਨੂੰ ਵੀਡੀਓ 'ਚ ਕੈਪਚਰ ਕਰਾਂ। ਹੁਣ ਉਹ ਵੀਡੀਓ ਬਣਾ ਰਹੀ ਸੀ ਤੇ ਉਹਦੀ ਨਿਗਾਹ ਇਸ ਕਪਲ ਦੇ ਉੱਤੇ ਪੈਂਦੀ ਆ, ਇਸ ਜੋੜੇ ਦੇ ਉੱਤੇ ਪੈਂਦੀ ਆ, ਜਿਹੜਾ ਕਿ ਲੋਕਾਂ ਤੋਂ ਅਲੱਗ ਜਾ ਰਿਹਾ ਸੀਗਾ। ਹੁਣ ਉਹ ਦੇਖ ਰਹੀ ਆ ਕਿ ਦੋ ਜਾਣੇ ਆ, ਲੜਕਾ ਲੜਕੀ, ਉਹ ਦੋਨੋਂ ਸਾਈਡ ਜੇ ਤੇ ਜਾ ਰਹੇ ਨੇ ਪੱਥਰਾਂ ਜਿਹੇ ਵੱਲ ਨੂੰ, ਚਟਾਨਾਂ ਵੱਲ ਨੂੰ। ਉਹਨੂੰ ਪਹਿਲਾਂ ਤਾਂ ਲੱਗਦਾ ਕਿ ਉੱਧਰ ਕਿਉਂ ਜਾਂਦੇ ਆ, ਪਰ ਉਹ ਫਿਰ ਉਹ ਸੋਚਦੀ ਆ ਕਿ ਅਗਲੇ ਦੀ ਮਰਜ਼ੀ, ਜਿੱਥੇ ਮਰਜ਼ੀ ਘੁੰਮਣ, ਹੈ ਨਾ। ਤੇ ਫਿਰ ਉਹ ਆਪਣੀ ਵੀਡੀਓ ਬਣਾਉਣ ਦੇ ਵਿੱਚ ਰੁੱਝ ਜਾਂਦੀ ਹੈ। ਹੁਣ ਜਦੋਂ ਉਹ ਉੱਥੇ ਵੀਡੀਓ ਬਣਾ ਰਹੀ ਹੁੰਦੀ ਆ, ਤਾਂ ਉਹ ਜਿਹੜਾ ਇੱਕ ਜੋੜਾ ਗਿਆ ਸੀਗਾ ਉਹਨਾਂ ਦੇ ਵਿੱਚ ਜਿਹੜੀਆਂ ਚਟਾਨਾਂ ਜਿਹੀਆਂ ਸੀਗੀਆਂ ਪੱਥਰਾਂ ਦੇ ਵਿੱਚ, ਉਹਨਾਂ ਚੋਂ ਇੱਕ ਜਣਾ ਬਾਹਰ ਆਉਂਦਾ, ਜਿਹੜਾ ਇਕੱਲਾ ਮੁੰਡਾ ਹੁੰਦਾ ਉੱਥੇ, ਉਹ ਬਾਹਰ ਆਉਂਦਾ ਤੇ ਜਿਹੜੀ ਲੜਕੀ ਸੀਗੀ ਉਹ ਉੱਥੇ ਅੰਦਰ ਹੀ ਰਹਿ ਜਾਂਦੀ ਹੈ ਚਟਾਨਾਂ ਵੱਲ। ਉੱਥੇ ਦੀ ਉਹਨਾਂ ਕੋਲ ਕੋਈ ਵੀਡੀਓ ਨਹੀਂ ਬਣਦੀ, ਉਹਨੂੰ ਇੱਦਾਂ ਪਤਾ ਹੁੰਦਾ ਕਿ ਉੱਧਰਲੀ ਸਾਈਡ ਕੋਈ ਗਿਆ ਹੋਇਆ। ਤੇ ਉਹ ਵਾਪਸ ਆਉਂਦਾ, ਵਾਪਸ ਆ ਕੇ ਉਹ ਬੀਚ ਦੇ ਉੱਤੇ ਘੁੰਮਦਾ ਫਿਰਦਾ ਤੇ ਉਸ ਤੋਂ ਬਾਅਦ ਦੁਬਾਰਾ ਫੇਰ ਉਹ ਵਾਪਸ ਚਲਿਆ ਜਾਂਦਾ। ਉਹ ਸਾਰਾ ਕੁਛ ਇਹ ਦੇਖ ਰਹੀ ਆ। ਹੁਣ ਉਹਦੀ ਨਿਗਾਹ ਪੈਂਦੀ ਆ ਉਹਨਾਂ ਵੱਲ ਨੂੰ ਵੀ ਉਹ ਦੋ ਜਾਣੇ ਗਏ ਸੀ, ਇਕੱਲਾ ਬਾਹਰ ਆਇਆ ਤੇ ਦੁਬਾਰਾ ਫੇਰ ਚਲਿਆ ਗਿਆ। ਜਦੋਂ ਹੁਣ ਉਹ ਦੁਬਾਰਾ ਉੱਧਰ ਨੂੰ ਦੇਖ ਰਹੀ ਸੀ ਤਾਂ ਉਹਦੀ ਨਿਗਾਹ ਇੱਕ ਚੀਜ਼ ਤੇ ਪੈਂਦੀ ਆ ਕਿ ਜਿਹੜਾ ਉਹ ਮੁੰਡਾ ਗਿਆ ਆ, ਉਹ ਕੋਈ ਚੀਜ਼ ਖਿੱਚੀ ਆ ਰਿਹਾ, ਬੀਚ ਦੇ ਉੱਤੇ ਕੋਈ ਚੀਜ਼ ਘੜੀਸ ਰਿਹਾ। ਤਾਂ ਹੁਣ ਉਹ ਜਦੋਂ ਧਿਆਨ ਨਾਲ ਦੇਖਦੀ ਆ ਅਪਾਰਟਮੈਂਟ ਦੇ ਵਿੱਚ ਖੜੀ, ਤੇ ਉਹਨੂੰ ਲੱਗਦਾ ਕਿ ਇਹ ਕੋਈ ਇਨਸਾਨ ਨੂੰ ਘੜੀਸ ਕੇ ਬਾਹਰ ਲੈ ਕੇ ਆ ਰਿਹਾ, ਜਿਹੜਾ ਸਮੁੰਦਰ ਕੰਨੀਓ ਬਾਹਰ ਨੂੰ ਘੜੀਸ ਕੇ ਲੈ ਕੇ ਆ ਰਿਹਾ। ਤੇ ਉਹ ਜਦੋਂ ਹੋਰ ਧਿਆਨ ਨਾਲ ਦੇਖਦੇ ਜ਼ੂਮ ਵਗੈਰਾ ਕਰਕੇ, ਉਹਨੂੰ ਪਤਾ ਲੱਗਦਾ ਕਿ ਉਹੀ ਲੜਕੀ ਸੀ ਜਿਹੜੀ ਪਹਿਲਾਂ ਇਹਦੇ ਨਾਲ ਗਈ ਸੀ ਤੇ ਹੁਣ ਉਹਨੂੰ ਘੜੀਸੀ ਲੈ ਕੇ ਆ ਰਿਹਾ। ਉਹਨੂੰ ਲੱਗਦਾ ਕਿ ਸ਼ਾਇਦ ਉਹ ਸਮੁੰਦਰ ਦੇ ਵਿੱਚ ਡੁੱਬ ਗਈ ਤੇ ਉਹਦਾ ਮਤਲਬ ਕਿ ਉੱਥੇ ਚਲੀ ਗਈ ਹੋਣੀ ਪਾਣੀ 'ਚ, ਉਹਦੇ ਡੁੱਬ ਵਗੈਰਾ ਗਈ, ਤਾਂ ਹੀ ਉਹ ਉਹਨੂੰ ਖਿੱਚ ਕੇ ਬਾਹਰ ਲੈ ਕੇ ਆ ਰਿਹਾ। ਤਾਂ ਹੁਣ ਉਹ ਦੇਖ ਰਹੀ ਆ, ਵੀਡੀਓ ਵੀ ਬਣਾ ਰਹੀ ਆ ਉਹ ਨਾਲ ਨਾਲ। ਤਾਂ ਉਹਨੂੰ ਲੱਗਦਾ ਕਿ ਹੁਣ ਉਹ ਮੁੰਡਾ ਬਾਹਰ ਆਊਗਾ, ਬਾਹਰ ਆ ਕੇ ਲੋਕਾਂ ਨੂੰ ਦੱਸੂਗਾ। ਹੁਣ ਉਹ ਸਾਰਾ ਕੁਝ ਦੇਖ ਰਹੀ ਆ ਕਿ ਅਚਾਨਕ ਉਹ ਮੁੰਡਾ ਬਾਹਰ ਆਉਂਦਾ, ਬਾਹਰ ਆ ਕੇ ਉਹ ਦੁਕਾਨਾਂ ਵੱਲ ਨੂੰ ਚਲਾ ਜਾਂਦਾ, ਕਿਸੇ ਨੂੰ ਕੁਛ ਨਹੀਂ ਦੱਸਦਾ ਉਹ।
ਉਹ ਦੇਖੀ ਜਾਂਦੀ ਆ ਵੀ ਇਹ ਕੀ ਕਰ ਰਿਹਾ। ਤਾਂ ਉਹ ਦੁਕਾਨਾਂ ਵੱਲ ਨੂੰ ਜਾਂਦਾ ਤੇ ਉੱਧਰੋਂ ਆਈਸਕ੍ਰੀਮ ਖਰੀਦਦਾ, ਆਈਸਕ੍ਰੀਮ ਲੈ ਕੇ ਫੇਰ ਵਾਪਸ ਆ ਰਿਹਾ ਹੁੰਦਾ। ਉਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਰਿਕਾਰਡ ਹੋ ਰਿਹਾ ਹੁਣ। ਉਹਦੀ ਫੋਟੋ ਵੀ ਮੈਂ ਤੁਹਾਡੇ ਨਾਲ ਲਾਊਂਗਾ, ਤੁਸੀਂ ਦੇਖਿਓ। ਉਹ ਹੁਣ ਮੁੰਡਾ ਇਕੱਲਾ ਹੀ ਵਾਪਸ ਆ ਰਿਹਾ। ਜਦੋਂ ਉਹ ਵਾਪਸ ਆ ਰਿਹਾ ਤੇ ਆਈਸਕ੍ਰੀਮ ਹੱਥ ਦੇ ਵਿੱਚ ਆ, ਤਾਂ ਉਹ ਜਿਹੜੀ ਕੁੜੀ ਸੀ, ਜਿਹੜੀ ਉਹ ਔਰਤ ਖੜੀ ਸੀ ਅਪਾਰਟਮੈਂਟ ਦੇ ਵਿੱਚ, ਉਹਨੂੰ ਥੋੜ੍ਹਾ ਡਾਊਟ ਹੋਣ ਲੱਗਦਾ ਕਿ ਉਹ ਪਹਿਲਾਂ ਉਹਨੂੰ ਖਿੱਚ ਕੇ ਲੈ ਕੇ ਆ ਰਿਹਾ ਸੀ, ਖਿੱਚ ਕੇ ਲਿਆ ਕੇ ਉਹਨੇ ਪੱਥਰਾਂ ਦੇ ਵਿੱਚ ਛੱਡ ਕੇ ਲੋਕਾਂ ਨੂੰ ਬੁਲਾਉਣ ਦੀ ਬਜਾਏ ਉਹ ਆਈਸਕ੍ਰੀਮ ਲੈ ਕੇ ਕਿਉਂ ਜਾ ਰਿਹਾ। ਤਾਂ ਉਹ ਦੁਬਾਰੇ ਜਾਂਦਾ ਜਦੋਂ ਆਈਸਕ੍ਰੀਮ ਲੈ ਕੇ, ਉਹ ਫੇਰ ਨਹੀਂ ਪੰਜ ਛੇ ਮਿੰਟ ਬਾਹਰ ਆਉਂਦਾ। ਉਸ ਤੋਂ ਬਾਅਦ ਉਹ ਫੇਰ ਵਾਪਸ ਨਿਕਲ ਕੇ ਆਉਂਦਾ ਚਟਾਨਾਂ ਚੋਂ ਬਾਹਰ, ਤੇ ਚਟਾਨਾਂ ਚੋਂ ਬਾਹਰ ਆ ਕੇ ਉਹ ਪਰਾਂ ਨੂੰ ਬੀਚ ਤੇ ਦੂਜੇ ਪਾਸੇ ਨੂੰ ਲੰਘ ਜਾਂਦਾ। ਹੁਣ ਇਹ ਸਾਰਾ ਕੁਛ ਰਿਕਾਰਡਿੰਗ ਦੇ ਵਿੱਚ ਚੱਲੀ ਜਾ ਰਿਹਾ। ਉਹ ਹੈਰਾਨ ਹੋਈ ਜਾਂਦੀ ਹੈ ਵੀ ਇਹ ਕਰੀ ਕੀ ਜਾਂਦਾ ਹੈਗਾ। ਤਾਂ ਥੋੜ੍ਹਾ ਟਾਈਮ ਲੰਘਦਾ ਕਿ ਉੱਧਰੋਂ ਜਿਹੜਾ ਮੁੰਡਾ ਸੀਗਾ ਉਹ ਥੋੜ੍ਹਾ ਜਿਹਾ ਕਹਿ ਦਈਏ ਵੀ ਹਾਈਪਰ ਹੋਇਆ, ਉੱਧਰੋਂ ਭੱਜਿਆ ਆ ਰਿਹਾ ਸੀ ਤੇ ਰੌਲਾ ਪਾਉਂਦਾ ਆ ਰਿਹਾ ਸੀਗਾ ਤੇ ਲੋਕਾਂ ਨੂੰ ਕਿਸੇ ਨੂੰ ਪੁੱਛ ਰਿਹਾ ਸੀ, ਕੋਈ ਉਹਨੂੰ ਪੁੱਛ ਰਿਹਾ ਸੀ ਵੀ ਕੀ ਹੋ ਗਿਆ। ਤਾਂ ਉਹ ਦੂਰੋਂ ਸਾਰਾ ਕੁਝ ਦੇਖ ਰਹੀ ਆ, ਆਵਾਜ਼ ਤਾਂ ਉਹਦੇ ਤੱਕ ਪਹੁੰਚ ਨਹੀਂ ਰਹੀ, ਤੇ ਉਹਨੂੰ ਪਤਾ ਲੱਗ ਰਿਹਾ ਵੀ ਉਹ ਹੁਣ ਜਿਹੜੀ ਉਹ ਔਰਤ ਆ ਸ਼ਾਇਦ ਉਹਨੂੰ ਲੱਭ ਰਿਹਾ, ਉਹਦੀ ਉਹਨੂੰ ਲੱਭਣ ਦੀ ਐਕਟਿੰਗ ਕਰ ਰਿਹਾ। ਹੁਣ ਉਹ ਕਰ ਵੀ ਇੱਦਾਂ ਹੀ ਰਿਹਾ ਹੁੰਦਾ ਉੱਥੇ ਬੀਚ ਤੇ, ਉਹ ਲੋਕਾਂ ਨੂੰ ਪੁੱਛਦਾ ਫਿਰਦਾ ਹੁੰਦਾ ਕਿ ਇੱਥੇ ਮੇਰੀ ਵਾਈਫ ਦੇਖੀ ਆ, ਇੱਧਰ ਸੀ, ਉੱਧਰ ਸੀ, ਉਹ ਗਾਹ ਪਾਉਂਦਾ ਫਿਰ ਰਿਹਾ ਹੁੰਦਾ। ਤਾਂ ਹੁਣ ਇਹ ਸਾਰਾ ਕੁਝ ਜਦੋਂ ਚੱਲ ਰਿਹਾ, ਉਹ ਭੱਜਿਆ ਆ ਰਿਹਾ, ਤਾਂ ਉਹਨੂੰ ਭੱਜਦੇ ਨੂੰ ਦੇਖ ਕੇ, ਰੌਲਾ ਪਾਉਂਦੇ ਨੂੰ ਦੇਖ ਕੇ ਇੱਕ ਦੋ ਜਾਣੇ ਉਹਦੇ ਨਾਲ ਹੋਰ ਭੱਜ ਲੈਂਦੇ ਆ। ਇੱਕ ਔਰਤ ਵੀ ਉਹਦੇ ਪਿੱਛੇ ਪਿੱਛੇ ਭੱਜਣਾ ਸ਼ੁਰੂ ਕਰ ਦਿੰਦੀ ਹੈ ਕਿ ਸ਼ਾਇਦ ਇਹਨੂੰ ਹੈਲਪ ਦੀ ਲੋੜ ਹੈ। ਤਾਂ ਜਿਹੜੀ ਔਰਤ ਹੁਣ ਅਪਾਰਟਮੈਂਟ ਦੇ ਵਿੱਚ ਖੜੀ ਵੀਡੀਓ ਬਣਾ ਰਹੀ ਆ, ਉਹ ਜਦੋਂ ਇਹ ਸਾਰਾ ਕੁਝ ਦੇਖਦੀ ਹੈ ਤਾਂ ਉਹਨੂੰ ਲੱਗਦਾ ਕਿ ਇਹ ਸਾਰਿਆਂ ਨੂੰ ਪਾਗਲ ਬਣਾ ਰਿਹਾ, ਇਹਨੇ ਆਪਣੀ ਜਿਹੜੀ ਵਾਈਫ ਆ ਜਾਂ ਆਪਣੀ ਪਾਰਟਨਰ ਜੋ ਵੀ ਇਹਦੇ ਨਾਲ ਆਈ ਸੀ ਉਹਦਾ ਇਹਨੇ ਕਤਲ ਕਰਤਾ। ਤੇ ਪਹਿਲਾਂ ਤਾਂ ਉਹਨੂੰ ਲੱਗਦਾ ਕਿ ਉਹ ਡੁੱਬ ਗਈ, ਉਹਨੇ ਬਾਹਰ ਕੱਢਿਆ, ਪਰ ਹੁਣ ਜਦੋਂ ਉਹਦੀਆਂ ਇਹ ਸਾਰੀਆਂ ਹਰਕਤਾਂ ਦੇਖਦੀ ਆ, ਉਹਨੂੰ ਕਲੀਅਰ ਹੋ ਜਾਂਦਾ ਕਿ ਇਸ ਬੰਦੇ ਨੇ ਉਸ ਔਰਤ ਦਾ ਕਤਲ ਕਰ ਦਿੱਤਾ ਤੇ ਹੁਣ ਇਹ ਐਕਟਿੰਗ ਕਰ ਰਿਹਾ ਉਹਨੂੰ ਲੱਭਣ ਦੀ। ਤਾਂ ਇੱਦਾਂ ਹੀ ਹੁੰਦਾ, ਉਹ ਪਿੱਛੇ ਜਦੋਂ ਭੱਜੀਆਂ ਜਾਂਦੀਆਂ ਨੇ ਤਾਂ ਉਹ ਔਰਤ ਜਿਹੜੀ ਅਪਾਰਟਮੈਂਟ ਦੇ ਵਿੱਚ ਹੁੰਦੀ ਆ, ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੀ ਆ ਕਿ ਇਹਨੇ ਹੀ ਮਾਰਿਆ, ਤੁਸੀਂ ਇਹ 'ਤੇ ਵਿਸ਼ਵਾਸ ਨਾ ਕਰੋ, ਇਹਦੇ ਪਿੱਛੇ ਨਾ ਭੱਜੋ। ਹੁਣ ਉਹ ਕਾਫੀ ਜ਼ਿਆਦਾ ਬੀਚ ਤੋਂ ਦੂਰ ਹੁੰਦੀ ਆ, ਉਹਦੀ ਆਵਾਜ਼ ਬੀਚ ਤੱਕ ਪਹੁੰਚ ਨਹੀਂ ਰਹੀ ਹੁੰਦੀ ਤੇ ਉਹ ਵੀਡੀਓ ਦੇ ਵਿੱਚ ਜ਼ਰੂਰ ਰਿਕਾਰਡ ਹੋਈ ਹੁੰਦੀ ਹੈ। ਤੇ ਉਹ ਜਦੋਂ ਉਹ ਭੱਜੇ ਜਾ ਰਹੇ ਆ, ਉਹ ਸਾਰਾ ਕੁਝ ਦੇਖ ਰਹੀ ਆ, ਉਹ ਜਾਂਦੇ ਆ, ਲੋਕ ਹੋਰ ਇਕੱਠੇ ਹੁੰਦੇ ਆ। ਹੁਣ ਉੱਥੇ ਜਿੱਥੇ ਚਟਾਨਾਂ ਦੇ ਵਿੱਚ ਪਹਿਲਾਂ ਉਹ ਪਈ ਸੀਗੀ, ਉਹਦੀ ਕੁੜੀ ਦੀ ਲਾਸ਼ ਪਈ ਸੀ, ਉੱਥੇ ਲੈ ਜਾਂਦਾ ਸਾਰਿਆਂ ਨੂੰ। ਸਾਰੇ ਉੱਥੇ ਪਹੁੰਚ ਜਾਂਦੇ ਆ। ਉਹ ਵੀ ਐਕਟਿੰਗ ਕਰਦਾ ਕਿ ਮੈਂ ਵੀ ਹੁਣੀ ਆਇਆ, ਤੇ ਨਾਲ ਨਾਲ ਸਾਰੇ ਦੇਖਦੇ ਆ, ਜਾ ਕੇ ਦੇਖਦੇ ਆ, ਉਹ ਜਿਹੜੀ ਲੜਕੀ ਹੁੰਦੀ ਆ ਉੱਥੇ ਮੁੱਧੀ ਪਈ ਹੁੰਦੀ ਆ। ਤਾਂ ਸਾਰਿਆਂ ਨੂੰ ਲੱਗਦਾ ਕਿ ਇਹ ਬੀਚ ਦੇ ਵਿੱਚ ਨਹਾਉਣ ਚਲੀ ਗਈ ਹੋਣੀ ਤੇ ਇਹ ਡੁੱਬ ਗਈ, ਇਹਦਾ ਘਰ ਵਾਲਾ ਲੱਭਦਾ ਫਿਰਦਾ ਸੀ ਤੇ ਇਹ ਲੱਭ ਗਈ ਹੁਣ।
ਵੀ ਇਹ ਡੁੱਬ ਕੇ ਸ਼ਾਇਦ ਮਰ ਗਈ। ਹੁਣ ਉੱਥੇ ਪੁਲਿਸ ਨੂੰ ਬੁਲਾਇਆ ਜਾਂਦਾ। ਹੁਣ ਉੱਥੇ ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਪੁੱਛਗਿੱਛ ਸ਼ੁਰੂ ਕਰਦੀ ਹੈ। ਤਾਂ ਜਿਹੜਾ ਉਹ ਲੜਕਾ ਸੀਗਾ ਉਹ ਦੱਸਦਾ ਪੁਲਿਸ ਨੂੰ ਕਿ ਮੇਰਾ ਨਾਮ ਗੌਰਵ ਹੈ ਤੇ ਮੈਂ ਬੰਗਲੌਰ ਦਾ ਬੇਸਿਕਲੀ, ਪਰ ਪਿਛਲੇ ਪੰਜ ਛੇ ਸਾਲਾਂ ਤੋਂ ਮੈਂ ਇੱਥੇ ਗੋਆ ਦੇ ਵਿੱਚ ਇੱਕ ਰੈਸਟੋਰੈਂਟ ਦੇ ਵਿੱਚ ਮੈਨੇਜਰ ਦੀ ਜੌਬ ਕਰਦਾ। ਉਹ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਮੈਨੇਜਰ ਦੀ ਜੌਬ ਕਰ ਰਿਹਾ ਹੈ। ਫਾਈਵ ਸਟਾਰ ਹੋਟਲ ਦੇ ਵਿੱਚ ਇੱਕ ਰੈਸਟੋਰੈਂਟ ਹੁੰਦਾ, ਉਹਦੇ ਵਿੱਚ ਮੈਨੇਜਰ ਦੀ ਜੌਬ ਕਰ ਰਿਹਾ ਸੀਗਾ ਕਾਫੀ ਸਾਲਾਂ ਤੋਂ। ਉਹ ਦੱਸਦਾ ਕਿ ਮੈਂ ਆਪਣੀ ਵਾਈਫ ਨਾਲ ਅੱਜ ਘੁੰਮਣ ਦੇ ਲਈ ਆਇਆ ਸੀ ਇੱਥੇ ਬੀਚ ਤੇ, ਤੇ ਮੈਂ ਆਈਸਕ੍ਰੀਮ ਲੈਣ ਗਿਆ। ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਮੇਰੀ ਵਾਈਫ ਮਿਲੀ ਨਹੀਂ। ਮੈਂ ਇੱਧਰ ਉੱਧਰ ਬਹੁਤ ਦੇਖੀ ਤੇ ਫਿਰ ਮੈਨੂੰ ਲੱਗਿਆ ਸ਼ਾਇਦ ਸਮੁੰਦਰ 'ਚ ਨਾ ਚਲੀ ਗਈ ਹੋਵੇ, ਕਈ ਵਾਰ ਡੁੱਬ ਜਾਂਦਾ ਬੰਦਾ। ਫਿਰ ਮੈਂ ਲੋਕਾਂ ਤੋਂ ਪੁੱਛਣਾ ਸ਼ੁਰੂ ਕੀਤਾ, ਰੌਲਾ ਪਾਉਣਾ ਸ਼ੁਰੂ ਕੀਤਾ ਤੇ ਫਿਰ ਸਾਨੂੰ ਸਾਰਿਆਂ ਨੂੰ ਇਹ ਇੱਥੇ ਚਟਾਨਾਂ ਦੇ ਵਿਚਾਲੇ ਮਿਲੀ। ਤਾਂ ਹੁਣ ਪੁਲਿਸ ਨੂੰ ਲੱਗਦਾ ਕਿ ਜਿਸ ਤਰ੍ਹਾਂ ਲਾਸ਼ ਮਿਲੀ ਆ, ਮੁੱਧੀ ਪਈ ਆ, ਡੁੱਬ ਕੇ ਮਰੀ ਲੱਗ ਰਹੀ ਆ ਲੜਕੀ, ਤਾਂ ਉਹਨਾਂ ਨੂੰ ਲੱਗਦਾ ਕਿ ਹਾਂ ਇਹ ਕੋਈ ਇੰਸੀਡੈਂਟ ਹੋ ਗਿਆ ਤੇ ਮਰ ਗਈ ਹੋਣੀ ਆ। ਤਾਂ ਉਹ ਆਏ ਆਪਣਾ ਸਾਰਾ ਜਿਹੜਾ ਰਿਕਾਰਡ ਕਰਦੇ ਆ ਤੇ ਰਿਕਾਰਡ ਕਰਕੇ ਹੁਣ ਗੱਲ ਜਿਹੜੀ ਆ ਗਾਹਾਂ ਇਨਵੈਸਟੀਗੇਸ਼ਨ ਤੇ ਪਹੁੰਚ ਜਾਂਦੀ ਆ, ਥਾਣੇ ਦੇ ਵਿੱਚ ਚਲੇ ਜਾਂਦੇ ਆ ਸਾਰੇ। ਹੁਣ ਮਾਮਲਾ ਜਦੋਂ ਥਾਣੇ ਦੇ ਵਿੱਚ ਹੁੰਦਾ ਤਾਂ ਜਿਹੜੀ ਉਹ ਔਰਤ ਅਪਾਰਟਮੈਂਟ ਦੇ ਵਿੱਚ ਖੜੀ ਵੀਡੀਓ ਬਣਾ ਰਹੀ ਸੀ, ਉਹ ਦੁਬਾਰਾ ਤੋਂ ਫੇਰ ਆਪਣੀਆਂ ਸਾਰੀਆਂ ਵੀਡੀਓਜ਼ ਦੇਖਦੀ ਆ। ਉਹ ਥੋੜ੍ਹੇ ਥੋੜ੍ਹੇ ਕੱਟ ਕਰਕੇ ਵੀਡੀਓ ਬਣੀਆਂ ਸੀਗੀਆਂ, ਉਹ ਸਾਰੀਆਂ ਵੀਡੀਓਜ਼ ਨੂੰ ਉਹ ਲਾਈਨ ਵਾਈਜ਼ ਦੇਖਦੀ ਆ ਕਿ ਇੱਕ ਵਾਰ ਦੁਬਾਰਾ ਫਿਰ ਕਨਫਰਮ ਕਰਦੀ ਆ। ਜਦੋਂ ਉਹਨੂੰ ਪੱਕਾ ਕਨਫਰਮ ਹੋ ਜਾਂਦਾ ਕਿ ਇਸ ਬੰਦੇ ਨੇ ਕੋਈ ਨਾ ਕੋਈ ਗੜਬੜ ਕੀਤੀ ਆ, ਤਾਂ ਫਿਰ ਉਹ ਆਪਣੀਆਂ ਵੀਡੀਓਜ਼ ਲੈ ਕੇ ਸਿੱਧੀ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚ ਜਾਂਦੀ ਆ। ਹੁਣ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹ ਵੀਡੀਓਜ਼ ਦਿਖਾਉਂਦੀ ਆ ਸਾਰੀਆਂ। ਗੌਰਵ ਵੀ ਉੱਥੇ ਹੀ ਹੁੰਦਾ, ਉਹ ਰੋ ਰਿਹਾ ਹੁੰਦਾ ਬੈਠਾ, ਉਹ ਅਪਸੈਟ ਹੁੰਦਾ ਕਿ ਉਹਦੀ ਜਿਹੜੀ ਵਾਈਫ ਆ ਉਹਦੀ ਡੈਥ ਹੋ ਗਈ। ਤੇ ਉਹ ਜਦੋਂ ਸਾਰੀਆਂ ਵੀਡੀਓਜ਼ ਦਿਖਾਉਂਦੀ ਆ, ਅਫਸਰ ਸਾਰੇ ਵੀਡੀਓਜ਼ ਦੇਖਦੇ ਆ, ਪੁਲਿਸ ਦੇ ਸਾਰੇ ਕਰਮਚਾਰੀ ਵੀਡੀਓਜ਼ ਨੂੰ ਦੇਖਦੇ ਆ, ਉਹਨਾਂ ਨੂੰ ਲੱਗਦਾ ਕਿ ਵੀ ਇਹ ਬੰਦਾ ਪਾਗਲ ਬਣਾ ਰਿਹਾ। ਉਹਨੂੰ ਦੁਬਾਰਾ ਫਿਰ ਪੁੱਛਦੇ ਆ ਤੇ ਉਹਨੂੰ ਨਾਲ ਹੁਣ ਵੀਡੀਓਜ਼ ਦਿਖਾਉਂਦੇ ਆ ਕਿ ਆਹ ਦੇਖ, ਤੇਰੀ ਕਰਤੂਤ ਸਾਨੂੰ ਪਤਾ ਲੱਗ ਗਈ। ਤਾਂ ਹੁਣ ਜਿਹੜਾ ਉਹ ਗੌਰਵ ਸੀ ਉਹਦਾ ਰੋਣਾ ਧੋਣਾ ਉੱਥੇ ਹੀ ਬੰਦ ਹੋ ਜਾਂਦਾ ਤੇ ਹੁਣ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਕਿ ਤੂੰ ਹੁਣ ਸੱਚੀ ਸੱਚੀ ਕਹਾਣੀ ਆਪ ਦੱਸੇਗਾ ਜਾਂ ਫਿਰ ਆਪਣੇ ਤਰੀਕੇ ਨਾਲ ਪੁੱਛੀਏ। ਤਾਂ ਫਿਰ ਉਹ ਦੱਸਦਾ ਕਿ ਮੈਂ ਕਤਲ ਕੀਤਾ, ਕਿਉਂ ਕੀਤਾ, ਮੈਂ ਸਾਰੀ ਕਹਾਣੀ ਤੁਹਾਨੂੰ ਦੱਸਦਾ। ਹੁਣ ਜਿਹੜੀ ਉਹ ਸਟੋਰੀ ਦੱਸਦਾ ਉਹ ਕੁਝ ਇਸ ਤਰ੍ਹਾਂ ਹੁੰਦੀ ਹੈ। ਹੁਣ ਉਹ ਪੁਲਿਸ ਨੂੰ ਦੱਸਦਾ ਹੈ ਕਿ ਮੇਰਾ ਨਾਮ ਗੌਰਵ ਹੈ ਤੇ ਉਹ ਪਿੱਛੋਂ ਬੰਗਲੌਰ ਤੋਂ ਰਹਿਣ ਵਾਲਾ ਹੁੰਦਾ ਤੇ ਇੱਥੇ ਗੋਆ ਦੇ ਵਿੱਚ ਪਿਛਲੇ ਸੱਤ ਸਾਲ ਤੋਂ ਇੱਕ ਦੀ ਮੈਰੀਅਟ ਹੋਟਲ ਦੇ ਵਿੱਚ ਇੱਕ ਰੈਸਟੋਰੈਂਟ 'ਚ ਮੈਨੇਜਰ ਦੀ ਜੌਬ ਕਰ ਰਿਹਾ ਹੁੰਦਾ ਤੇ ਉਹਦਾ ਵਿਆਹ ਪਿਛਲੇ ਸਾਲ ਹੀ ਦੋ ਹਜ਼ਾਰ ਬਾਈ ਦੇ ਵਿੱਚ, ਸਾਲ ਡੇਢ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਬੰਗਲੌਰ ਉਹਦੇ ਘਰਦਿਆਂ ਦੀ ਮਰਜ਼ੀ ਨਾਲ ਹੋਇਆ ਹੁੰਦਾ। ਉਹਦਾ ਵਿਆਹ ਦੀਕਸ਼ਾ ਨਾਮ ਦੀ ਇੱਕ ਲੜਕੀ ਦੇ ਨਾਲ ਹੋਇਆ ਸੀਗਾ।
ਤੇ ਉਹਦੇ ਘਰਦਿਆਂ ਨੇ, ਉਹ ਗਿਆ ਹੋਇਆ ਸੀ, ਅਰੇਂਜ ਮੈਰਿਜ ਕਰੀ, ਕੁੜੀ ਦੇਖੀ, ਇਹਨਾਂ ਦੋਨਾਂ ਨੇ ਆਪਸ 'ਚ ਇੱਕ ਦੂਜੇ ਨੂੰ ਪਸੰਦ ਕੀਤਾ ਤੇ ਵਿਆਹ ਕਰਵਾ ਲਿਆ। ਵਿਆਹ ਕਰਵਾਉਣ ਤੋਂ ਬਾਅਦ ਇਹ ਥੋੜ੍ਹੇ ਟਾਈਮ ਬਾਅਦ ਹੀ ਫਿਰ ਗੋਆ ਆ ਜਾਂਦੇ ਆ। ਹੁਣ ਇਹ ਗੋਆ ਆ ਕੇ ਰਹਿਣ ਲੱਗ ਜਾਂਦੇ ਆ। ਫੈਮਲੀਜ਼ ਇਹਨਾਂ ਦੀਆਂ ਬੰਗਲੌਰ ਦੇ ਵਿੱਚ ਨੇ ਤੇ ਹੁਣ ਇਹ ਦੋਹੇ ਮੀਆਂ ਬੀਵੀ ਗੋਆ 'ਚ ਆ ਜਾਂਦੇ ਆ। ਹੁਣ ਗੋਆ ਦੇ ਵਿੱਚ ਜਦੋਂ ਇਹ ਰਹਿਣਾ ਸ਼ੁਰੂ ਕਰਦੇ ਆ, ਮਹੀਨਾ ਦੋ ਮਹੀਨੇ ਹੀ ਲੰਘਦੇ ਆ ਕਿ ਇਹਨਾਂ ਦੇ ਆਪਸ ਦੇ ਵਿੱਚ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਹੈ, ਦੋਨਾਂ ਦੇ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਆ। ਹੁਣ ਲੜਾਈ ਦਾ ਕਾਰਨ ਵੀ ਹੌਲੀ ਹੌਲੀ ਸਾਹਮਣੇ ਆਉਂਦਾ ਕਿ ਜਿਹੜਾ ਗੌਰਵ ਸੀਗਾ, ਇਹਦਾ ਕਿਸੇ ਹੋਰ ਕੁੜੀ ਦੇ ਨਾਲ ਅਫੇਅਰ ਹੁੰਦਾ। ਉਹਦੇ ਬਾਰੇ ਜਿਹੜੀ ਇਹਦੀ ਘਰ ਵਾਲੀ ਦੀਕਸ਼ਾ ਸੀਗੀ, ਉਹਨੂੰ ਪਤਾ ਲੱਗ ਗਿਆ ਸੀ। ਤੇ ਜਦੋਂ ਇਹ ਗੱਲ ਸਾਰੀ ਪਤਾ ਲੱਗ ਗਈ ਸੀ, ਇਹਨਾਂ 'ਚ ਲੜਾਈ ਰਹਿਣੀ ਸ਼ੁਰੂ ਹੋ ਗਈ ਸੀ। ਤੇ ਜਿਹੜੀ ਉਹ ਦੂਜੀ ਕੁੜੀ ਸੀ ਜਿਸ ਦੇ ਨਾਲ ਇਹ ਅਫੇਅਰ ਦੇ ਵਿੱਚ ਸੀਗਾ, ਇਹ ਉਹਨੂੰ ਵੀ ਲਾਰਾ ਲਾਈ ਫਿਰਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ। ਤਾਂ ਹੁਣ ਇਹ ਸੱਸੋਪੰਦ ਦੇ ਵਿੱਚ ਫਸਿਆ ਹੋਇਆ ਸੀਗਾ। ਕਾਫੀ ਟਾਈਮ ਤੋਂ ਘਰ ਦੇ ਵਿੱਚ ਝਗੜਾ ਰਹਿ ਰਿਹਾ ਸੀ ਤੇ ਬਾਹਰ ਜਿਹੜੀ ਉਹ ਦੂਜੀ ਸੀਗੀ, ਜਿਹੜੀ ਇਹਦੀ ਗਰਲਫ੍ਰੈਂਡ ਸੀ, ਉਹਦੇ ਨਾਲ ਵੀ ਇਹਦੀ ਲੜਾਈ ਰਹਿ ਰਹੀ ਸੀ। ਕਾਰਨ ਸੀ ਸਿਰਫ ਇਹਦੀ ਮੈਰਿਜ ਹੋਣਾ। ਹੁਣ ਇਹਨੂੰ ਲੱਗਦਾ ਕਿ ਜਿਹੜੀ ਮੇਰੀ ਇਹ ਮੈਰਿਜ ਹੋਈ ਆ, ਜੇ ਮੈਂ ਨਾ ਕਰਾਉਂਦਾ ਤਾਂ ਮੈਂ ਸੌਖਾ ਰਹਿੰਦਾ। ਤੇ ਹੁਣ ਇਹ ਕੁਝ ਅਜਿਹਾ ਸੋਚਣ ਲੱਗ ਜਾਂਦਾ ਕਿ ਮੈਂ ਆਪਣੀ ਘਰ ਵਾਲੀ ਤੋਂ ਛੁਟਕਾਰਾ ਪਾ ਲਵਾਂ ਤੇ ਫਿਰ ਮੈਂ ਆਪਣਾ ਵਿਆਹ ਆ ਜਿਹੜਾ ਆਪਣੀ ਗਰਲਫ੍ਰੈਂਡ ਦੇ ਨਾਲ ਕਰਵਾ ਲਵਾਂ। ਹੁਣ ਇਹ ਆਪਣੇ ਪਲਾਨਸ ਬਣਾਉਣ ਲੱਗ ਜਾਂਦਾ ਇੱਦਾਂ ਕਿ ਮੈਂ ਹੁਣ ਕੀ ਕਰ ਸਕਦਾ। ਤਾਂ ਹੁਣ ਇੱਕ ਦਿਨ ਇਹਦੇ ਗੱਲ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਮੈਂ ਆਪਣੀ ਘਰ ਵਾਲੀ ਨੂੰ ਮਾਰ ਦਿੰਦਾ, ਤੇ ਮਾਰਦਾ ਵੀ ਇਸ ਢੰਗ ਨਾਲ ਆ ਕਿ ਉਹਦੀ ਜਿਹੜੀ ਆਹ ਆ ਡੈਥ ਹੈ ਉਹ ਨੈਚੁਰਲ ਲੱਗੇ, ਕਿਸੇ ਨੂੰ ਪਤਾ ਨਾ ਲੱਗੇ ਕਿ ਮੈंने ਮਰਡਰ ਕੀਤਾ। ਤੇ ਜਦੋਂ ਇਹ ਮਰ ਜੂਗੀ ਫਿਰ ਮੈਂ ਆਪਣੀ ਗਰਲਫ੍ਰੈਂਡ ਨਾਲ ਵਿਆਹ ਕਰਾ ਲੂੰਗਾ। ਤਾਂ ਉਹਨੂੰ ਇਹ ਪਲਾਨ ਆ ਜਿਹੜਾ ਇਹਨੂੰ ਸਹੀ ਲੱਗਦਾ ਵੀ ਮੈਂ ਇੱਦਾਂ ਕਰ ਦਿੰਦਾ। ਤਾਂ ਫਿਰ ਉਹ ਇਸ ਪਲਾਨ ਤੇ ਹੁਣ ਕੰਮ ਕਰਨਾ ਸ਼ੁਰੂ ਕਰਦਾ। ਹੁਣ ਉਹ ਇੱਦਾਂ ਹੀ ਉਹ ਸੋਚਦਾ, ਆਈਡੀਆ ਸੋਚਦਾ ਕਿ ਕਿਵੇਂ ਮੈਂ ਨੈਚੁਰਲ ਡੈਥ ਦਿਖਾ ਸਕਦਾ ਇਹਦੀ। ਫਿਰ ਉਹਦੇ ਦਿਮਾਗ ਦੇ ਵਿੱਚ ਆਉਂਦਾ ਕਿ ਮੈਂ ਇਹਨੂੰ ਬੀਚ ਦੇ ਵਿੱਚ ਲਿਜਾ ਬੀਚ ਦੇ ਉੱਤੇ ਲਿਜਾ ਕੇ ਸਮੁੰਦਰ ਦੇ ਵਿੱਚ ਡੁਬੋ ਕੇ ਮਾਰ ਦਿੰਦਾ ਤੇ ਸਭ ਨੂੰ ਕਹਿ ਦੂੰਗਾ ਕਿ ਡੁੱਬ ਕੇ ਮਰ ਗਈ। ਹੁਣ ਇਸੇ ਪਲਾਨ ਤੇ ਉਹ ਕੰਮ ਕਰਨਾ ਸ਼ੁਰੂ ਕਰਦਾ। ਹੁਣ ਉਹ ਬੀਚਿਸ ਤੇ ਜਾਂਦਾ, ਅਲੱਗ-ਅਲੱਗ ਬੀਚਿਸ ਤੇ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਦੇਖਦਾ ਕਿੱਥੇ ਲੋਕ ਜ਼ਿਆਦਾ ਹੁੰਦੇ ਆ, ਕਿੱਥੇ ਘੱਟ ਹੁੰਦੇ ਆ, ਕਿੱਥੇ ਮੈਂ ਇੱਦਾਂ ਦਾ ਕੰਮ ਕਰ ਸਕਦਾ। ਤਾਂ ਉਹ ਸਾਰਾ ਕੁਝ ਕਰਦੇ ਕਰਾਉਂਦੇ ਫਿਰ ਰਾਜ ਬਾਗ ਬੀਚ ਤੇ ਪਹੁੰਚਦਾ ਤੇ ਉੱਥੇ ਇਹਨੂੰ ਇੱਕ ਏਰੀਆ ਦਿਖਦਾ ਜਿੱਥੇ ਚਟਾਨਾਂ ਹੁੰਦੀਆਂ ਨੇ, ਜਿੱਥੇ ਲੋਕ ਬਹੁਤ ਘੱਟ ਜਾਂਦੇ ਆ, ਜ਼ਿਆਦਾਤਰ ਤਾਂ ਜਾਂਦੇ ਹੀ ਨਹੀਂ, ਜੇ ਜਾਂਦਾ ਹੀ ਇੱਕ ਅੱਧਾ ਜਾਣਾ ਜਾਂਦਾ, ਉਹ ਵੀ ਕਦੇ ਹੀ। ਤਾਂ ਇਹਨੂੰ ਲੱਗਦਾ ਕਿ ਇਹ ਜਗ੍ਹਾ ਸਹੀ ਆ ਤੇ ਹੁਣ ਇਹ ਇੱਦਾਂ ਹੀ ਕਰਦਾ। ਆਪਣੀ ਵਾਈਫ ਨੂੰ ਇੱਕ ਦਿਨ ਪਲਾਨ ਬਣਾਉਂਦਾ ਆਪਣੀ ਵਾਈਫ ਨਾਲ, ਉਹਨੂੰ ਕਹਿੰਦਾ ਕਿ ਆਪਾਂ ਅੱਜ ਘੁੰਮਣ ਚੱਲਦੇ ਹਾਂ। ਤੇ ਸ਼ੁੱਕਰਵਾਰ ਦਾ ਦਿਨ ਸੀਗਾ ਤੇ ਇਹ ਉਹਦੇ ਨਾਲ ਘੁੰਮਣ ਦੇ ਲਈ ਘਰ ਤੋਂ ਨਿਕਲਦਾ ਤੇ ਇਹਨੂੰ ਰਾਜਬਾਗ ਬੀਚ ਤੇ ਲੈ ਕੇ ਜਾਂਦਾ। ਉੱਥੇ ਘੁੰਮਦੇ ਫਿਰਦੇ ਆ, ਖਾਂਦੇ ਪੀਂਦੇ ਆ ਤੇ ਉਸ ਤੋਂ ਬਾਅਦ ਇਹ ਉਹਨੂੰ ਕਹਿੰਦਾ ਕਿ ਆਪਾਂ ਸ਼ਾਂਤੀ 'ਚ ਜਾ ਕੇ ਬਹਿੰਦੇ ਹਾਂ ਉੱਧਰ ਸਾਈਡ ਤੇ, ਉੱਧਰ ਬਹਿ ਕੇ ਗੱਲਾਂ ਬਾਤਾਂ ਕਰਾਂਗੇ, ਨਾਲੇ ਆਪਣੇ ਜਿਹੜੇ ਗਿਲੇ ਸ਼ਿਕਵੇ ਨੇ ਉਹ ਵੀ ਦੂਰ ਕਰ ਲਾਂਗੇ ਆਪਾਂ। ਤਾਂ ਇੱਦਾਂ ਹੀ ਉਹ ਕਰਦੀ ਆ, ਉਹ ਉਹਦੀ ਘਰ ਵਾਲੀ ਆ ਜਿਹੜੀ ਉਹ ਮੰਨ ਜਾਂਦੀ ਆ ਦੀਕਸ਼ਾ, ਉਹ ਉਹਦੇ ਨਾਲ ਉਧਰ ਚਟਾਨਾਂ ਵੱਲ ਨੂੰ ਚਲੀ ਜਾਂਦੀ ਆ।
ਤੇ ਹੁਣ ਉੱਥੇ ਜਾ ਕੇ ਫਿਰ ਇਹ ਉਹਨੂੰ ਗਰਦਨ ਤੋਂ ਫੜ ਕੇ ਬੀਚ ਦੇ ਵਿੱਚ, ਜਿਹੜੇ ਸਮੁੰਦਰ ਦੇ ਵਿੱਚ, ਉਹਨੂੰ ਡੁਬੋ ਦਿੰਦਾ। ਉਹਨੂੰ ਪਿੱਛੋਂ ਗਰਦਨ ਤੋਂ ਫੜ ਕੇ ਡੁਬੋ ਕੇ ਰੱਖਦਾ ਜਿੰਨਾ ਟਾਈਮ ਤੱਕ ਉਹ ਮਰ ਨਹੀਂ ਜਾਂਦੀ। ਤੇ ਹੁਣ ਜਦੋਂ ਉਹ ਮਰ ਜਾਂਦੀ ਹੈ, ਉਹਨੂੰ ਬਾਹਰ ਕੱਢਦਾ, ਕੱਢ ਕੇ ਘੜੀਸ ਕੇ ਉਹਨੂੰ ਪਿੱਛੇ ਲੈ ਜਾਂਦਾ ਚਟਾਨਾਂ ਕੋਲ ਤੇ ਉਹਨੂੰ ਮੁੱਧੀ ਕਰਕੇ ਉੱਥੇ ਪਾ ਦਿੰਦਾ। ਹੁਣ ਇਹ ਸਾਰਾ ਕੁਝ ਉੱਧਰ ਕੈਮਰੇ ਦੇ ਵਿੱਚ ਰਿਕਾਰਡ ਹੋ ਰਿਹਾ ਸੀ, ਪਰ ਇਹਨੂੰ ਇਹ ਚੀਜ਼ ਦਾ ਕੁਝ ਵੀ ਨਹੀਂ ਪਤਾ ਹੁੰਦਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ। ਤਾਂ ਉੱਥੇ ਉਹਨੂੰ ਮੁੱਧੀ ਪਾਉਣ ਤੋਂ ਬਾਅਦ ਉਹ ਕਹਿੰਦਾ ਮੈਂ ਵਾਪਸ ਜਾਂਦਾ, ਬਾਹਰ ਜਾਂਦਾ, ਮੈਂ ਸੋਚਦਾ ਕਿ ਜਾ ਕੇ ਹੁਣ ਮੈਂ ਆਈਸਕ੍ਰੀਮ ਲੈ ਕੇ ਆਊਂ ਤੇ ਆ ਕੇ ਫਿਰ ਮੈਂ ਗਾਹ ਪਾ ਦੂੰਗਾ ਕਿ ਮੇਰੀ ਘਰ ਵਾਲੀ ਮਰ ਗਈ ਜਾਂ ਇੱਦਾਂ ਹੈ ਨਾ, ਜਾਂ ਮੈਂ ਪੁੱਛਦਾ ਫਿਰੂੰਗਾ। ਇਹ ਪਲਾਨ ਉਹ ਕੰਮ ਕਰਦਾ। ਤੇ ਉਹ ਕਹਿੰਦਾ ਜਦੋਂ ਮੈਂ ਆਈਸਕ੍ਰੀਮ ਲੈਣ ਗਿਆ ਤਾਂ ਮੇਰੇ ਦਿਮਾਗ ਦੇ ਵਿੱਚ ਇੱਕ ਵਾਰੀ ਫਿਰ ਆਇਆ ਕਿ ਕਿਤੇ ਉਹ ਜਿਉਂਦੀ ਨਾ ਹੋਵੇ। ਮੈਂ ਇੱਕ ਵਾਰ ਫਿਰ ਚੈੱਕ ਕਰਨ ਦੇ ਲਈ ਚਟਾਨਾਂ ਦੇ ਵਿੱਚ ਗਿਆ, ਉੱਥੇ ਪੱਥਰਾਂ ਦੇ ਵਿਚਾਲੇ ਜਿੱਥੇ ਉਹਦੀ ਲਾਸ਼ ਰੱਖੀ ਹੋਈ ਸੀ, ਜਾ ਕੇ ਮੈਂ ਦੁਬਾਰਾ ਫਿਰ ਉਹਦੀਆਂ ਧੜਕਣਾਂ, ਉਹਦਾ ਜਿਹੜਾ ਸਾਹ ਵਗੈਰਾ ਸੀਗੇ ਉਹ ਚੈੱਕ ਕੀਤੇ। ਜਦੋਂ ਮੈਨੂੰ ਤਸੱਲੀ ਹੋ ਗਈ ਕਿ ਇਹ ਮਰ ਚੁੱਕੀ ਹੈ, ਮੈਂ ਫਿਰ ਵਾਪਸ ਬਾਹਰ ਆਇਆ ਤੇ ਉਸ ਤੋਂ ਬਾਅਦ ਮੈਂ ਸਾਈਡ ਤੇ ਗਿਆ ਤੇ ਫਿਰ ਮੈਂ ਇੱਦਾਂ ਪਲਾਨ ਦੇ ਮੁਤਾਬਕ ਆਪਣਾ ਰੌਲਾ ਪਾਉਂਦਾ ਸ਼ੁਰੂ ਕਰਦਾ ਆਈ ਗਿਆ, ਭੱਜਿਆ ਆਈ ਗਿਆ ਤੇ ਲੋਕ ਮੇਰੇ ਪਿੱਛੇ ਆਈ ਗਏ। ਮੈਨੂੰ ਲੱਗ ਰਿਹਾ ਸੀ ਕਿ ਜਦੋਂ ਲੋਕ ਜੁੜਨਗੇ ਤਾਂ ਵਿਟਨੈਸ ਬਣ ਜਾਣਗੇ, ਜਦੋਂ ਵਿਟਨੈਸ ਹੋਏ ਤਾਂ ਪੁਲਿਸ ਮੇਰੇ ਤੇ ਸ਼ੱਕ ਨਹੀਂ ਕਰੂਗੀ। ਤਾਂ ਹੁਣ ਇਹ ਸਾਰਾ ਪਲਾਨ ਉਹ ਬਣਾਇਆ ਹੁੰਦਾ ਉਹਦਾ, ਇਹ ਸਾਰਾ ਉਹ ਪੁਲਿਸ ਨੂੰ ਦੱਸਦਾ। ਇਸੇ ਦੇ ਚੱਲਦਿਆਂ ਹੀ ਉਹ ਕਤਲ ਕਰਦਾ, ਪਰ ਉੱਧਰੋਂ ਉਹਦੀ ਵੀਡੀਓ ਬਣ ਰਹੀ ਹੁੰਦੀ ਆ। ਹੁਣ ਉਹ ਸਾਰੇ ਪਲਾਨ ਦੇ ਮੁਤਾਬਕ ਕਰਦਾ ਸਾਰਾ ਕੰਮ, ਪਰ ਇੱਕ ਪਲਾਨ ਉਸ ਪਰਮਾਤਮਾ ਦਾ ਪਲਾਨ ਉਹ ਕੁਛ ਹੋਰ ਹੁੰਦਾ, ਹੈ ਨਾ। ਇਹ ਆਪਣੀ ਜਾਨ 'ਚ ਤਾਂ ਬਚ ਕੇ ਕਤਲ ਕਰਦਾ, ਆਪਣੀ ਜਾਨ 'ਚ ਤਾਂ ਲੋਕਾਂ ਦੀ ਨਿਗਾਹ ਤੋਂ ਦੂਰ ਜਾ ਕੇ ਕਤਲ ਕਰਦਾ। ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀ, ਰੱਬ ਦੀ ਨਿਗਾਹ ਤੋਂ ਕੋਈ ਬਚ ਨਹੀਂ ਸਕਦਾ। ਉਹਨੇ ਪਤਾ ਨਹੀਂ ਉਸ ਔਰਤ ਦੇ ਵਿੱਚ ਆਇਆ, ਕਿੱਦਾਂ ਹੋਇਆ, ਜਿਵੇਂ ਵੀ ਲਾ ਲਓ, ਜਿਵੇਂ ਜਿਹਦਾ ਬਲੀਫ ਆ ਜਾਂ ਜਿਹਨੇ ਨਹੀਂ ਵੀ ਮੰਨਣਾ, ਤਾਂ ਇਹ ਸਮਝ ਲਓ ਕਿ ਹਾਂ ਇੱਕ ਔਰਤ ਨੇ ਵੀਡੀਓ ਬਣਾਈ ਤੇ ਉਹ ਬੰਦੇ ਦਾ ਸੱਚ ਸਾਹਮਣੇ ਆ ਗਿਆ। ਲੁੱਕ ਕੇ ਕਰਿਆ ਹੋਇਆ ਕਤਲ ਵੀ ਲੋਕਾਂ ਦੇ ਸਾਹਮਣੇ ਇੱਦਾਂ ਆ ਗਿਆ ਜਿਵੇਂ ਸਭ ਦੇ ਸਾਹਮਣੇ ਕੀਤਾ ਹੁੰਦਾ, ਕਿਉਂਕਿ ਵੀਡੀਓ ਹੀ ਬਣ ਗਈ ਇੱਕ ਤਰ੍ਹਾਂ ਦੀ ਉਹਦੀ। ਤੇ ਹੁਣ ਉਹ ਬੰਦੇ ਉੱਤੇ ਕਾਰਵਾਈ ਹੋਈ ਤੇ ਹੁਣ ਜੇਲ੍ਹ ਦੇ ਵਿੱਚ ਆ, ਉਹਦੇ ਤੇ ਇੱਕ ਮੁਕੱਦਮਾ ਚਲਾਇਆ ਗਿਆ। ਹੁਣ ਉਹਨੂੰ ਸਜ਼ਾ ਹੋਣੀ ਹਾਲੇ ਬਾਕੀ ਆ, ਉਹਦੇ ਤੇ ਕਾਰਵਾਈ ਚੱਲ ਰਹੀ ਹੈ ਜਿਹੜੀ ਅਦਾਲਤ ਦੇ ਵਿੱਚ। ਤੇ ਇਹ ਸੀ ਜੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।